ਕਿਸਾਨ ਭਰਾਵੋ, ਖਨੌਰੀ ਮੋਰਚਾ ਜੋ 13 ਫਰਵਰੀ ਤੋਂ ਤਿੰਨ ਜਗ੍ਹਾ MSP ਖਰੀਦ ਗਰੰਟੀ ਕਾਨੂੰਨ, ਸਵਾਮੀਨਾਥਨ ਆਯੋਗ ਤਹਿਤ ਫਸਲਾਂ ਦੇ ਭਾਅ, ਕਰਜ਼ ਮਾਫੀ ਤੇ ਮਨਰੇਗਾ ਮਜ਼ਦੂਰੀ ਸਹਿਤ 13 ਮੰਗਾਂ ਨੂੰ ਲੈ ਕੇ ਮੋਰਚਾ ਚੱਲ ਰਿਹਾ ਹੈ। ਇਹ ਮੋਰਚਾ 13 ਫਰਵਰੀ ਤੋਂ ਚੱਲ ਰਿਹਾ ਹੈ ਤੇ ਜਿਹੜਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਰੱਖਿਆ, 26 ਨਵੰਬਰ ਤੋਂ ਬੈਠੇ ਨੇ, ਅੱਜ 54ਵਾਂ ਦਿਨ ਹੈ। ਤੇ ਜਿਹੜੇ 111 ਯੋਧੇ ਨਵੇਂ ਜਗਜੀਤ ਸਿੰਘ ਡੱਲੇਵਾਲ ਨੇ, ਉਹਨਾਂ ਦੇ ਮਰਨ ਵਰਤ ਨੂੰ ਅੱਜ ਚੌਥਾ ਦਿਨ ਹੈ। ਤੇ ਆਪਾਂ ਦੇਖ ਰਹੇ ਹਾਂ, ਹੁਣੇ ਤੁਹਾਨੂੰ ਜਿਹੜੀ ਪਹਿਲੀ ਵੀਡੀਓ 'ਚ ਦਿਖਾਇਆ ਗਿਆ ਹੈ ਵੀ ਕਿਵੇਂ ਮਾਲਸ਼ਾਂ ਜਿਹੜੇ ਵਲੰਟੀਅਰ ਇੱਕ ਦੂਜੇ ਦੀਆਂ ਕਰ ਰਹੇ ਨੇ। ਜਿਹੜੇ ਸਾਥੀ ਬੈਠੇ ਨੇ, ਇਹਨਾਂ ਦੇ ਹੌਸਲੇ ਨੂੰ, ਇਹਨਾਂ ਦੇ ਸਿਦਕ ਨੂੰ ਸਿਰ ਝੁਕਦਾ ਹੈ ਵੀ ਇਹਨਾਂ ਨੇ ਆਪਣੇ ਪੂਰੇ ਦੇਸ਼ ਦੀ MSP ਦੀ ਖਰੀਦ ਦੀ ਗਰੰਟੀ ਕਾਨੂੰਨ ਦੀ ਮੰਗ ਨੂੰ ਲੈ ਕੇ ਆਪਣੇ ਆਪਣੇ ਤੇ ਤਸੀਹੇ ਝੱਲ ਰਹੇ ਨੇ। ਕਹਿਣਾ ਬਹੁਤ ਸੌਖਾ ਹੈ ਮਰਨ ਵਰਤ ਜਾਂ ਅਨਾਜ ਨੂੰ ਛੱਡਣਾ, ਲੇਕਿਨ ਇਹ ਜਿਹੜੇ ਇਹਨਾਂ ਤੇ ਬੀਤ ਰਹੀ ਹੈ, ਇਹਨਾਂ ਦੇ ਚਿਹਰੇ ਨੇ ਅੱਜ ਜਿਹੜੇ ਹੈ ਤੁਸੀਂ ਦੇਖ ਸਕਦੇ ਹੋ, ਗਦਗਦ ਕਰਦੇ ਚਿਹਰੇ ਸੀ ਤੇ ਅੱਜ ਕੀ ਹਾਲਾਤ ਹੈ। ਕਈਆਂ ਦਾ ਸਿਰ ਦਰਦ ਹੁੰਦਾ ਜਦੋਂ ਲੱਤਾਂ ਦੁਖਦੀਆਂ ਨੇ, ਇੱਕ ਦੂਜੇ ਦੀਆਂ ਲੱਤਾਂ ਮੰਡ ਕੇ, ਲੇਕਿਨ ਚੜ੍ਹਦੀ ਕਲਾ 'ਚ ਇੱਕ ਦੂਸਰੇ ਨੂੰ ਹੌਸਲਾ ਦੇ ਕੇ ਚੱਲ ਰਹੇ ਨੇ। ਤੇ ਸਾਰੇ ਭਰਾਵਾਂ ਨੂੰ ਅਪੀਲ ਹੈ, ਵੱਡੀ ਤੋਂ ਵੱਡੀ ਗਿਣਤੀ 'ਚ ਖਨੌਰੀ ਮੋਰਚੇ ਤੇ ਪਹੁੰਚੋ, ਇੱਥੇ ਆ ਕੇ ਹਾਜ਼ਰੀਆਂ ਭਰੋ ਤੁਹਾਡੇ ਸਾਰਿਆਂ ਦੀ। ਤੇ ਕਿਉਂਕਿ ਸਰਕਾਰ ਗੂੰਗੀ ਬਹਿਰੀ ਹੋ ਚੁੱਕੀ ਹੈ, ਸਰਕਾਰ ਘਮੰਡ 'ਚ ਡੁੱਬੀ ਹੋਈ ਹੈ। ਤੇ ਇੱਥੇ ਆ ਕੇ, ਕਿਉਂਕਿ ਰਾਤ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ 2 ਵਜੇ ਦੇ ਕਰੀਬ ਖਰਾਬ ਹੋ ਗਈ ਸੀ, ਉਲਟੀਆਂ ਆਈਆਂ, ਉਹ ਵੀ ਤੁਸੀਂ ਜਿਹੜੀ ਵੀਡੀਓ ਰਾਹੀਂ ਦੇਖਿਆ ਹੋਊਗਾ। ਤੇ ਪਾਣੀ ਕੱਲ੍ਹ ਦਾ ਨਹੀਂ ਜਾ ਰਿਹਾ, ਉਹਨਾਂ ਦੇ ਹਾਲਾਤ ਨਾਜ਼ੁਕ ਨੇ। ਇੱਕ ਤਰਫ ਪੰਜਾਬ ਸਰਕਾਰ ਫਾਰਮੈਲਿਟੀ ਪੂਰੀ ਕਰਨ ਨੂੰ ਕਦੇ ਅਧਿਕਾਰੀਆਂ ਨੂੰ ਭੇਜਦੀ ਹੈ, ਕਦੇ ਕੋਈ ਆ ਰਿਹਾ, ਕਦੇ ਕੋਈ ਆ ਰਿਹਾ, ਲੇਕਿਨ ਜਿਹੜੀ ਇਹ ਘਮੰਡੀ ਸਰਕਾਰ ਘਮੰਡ 'ਚ ਡੁੱਬੀ ਹੋਈ ਹੈ, ਇਹ ਅਜੇ ਤੱਕ ਗੱਲਬਾਤ ਤੇ ਨਹੀਂ ਆ ਰਹੀ। ਤੇ ਇਹੀ ਅਪੀਲ ਹੈ, ਖਨੌਰੀ ਮੋਰਚੇ ਤੇ ਵਹੀਰਾਂ ਘੱਤਿਓ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਭਰਾਵੋ, ਖਨੌਰੀ ਮੋਰਚਾ ਜੋ 13 ਫਰਵਰੀ ਤੋਂ ਤਿੰਨ ਜਗ੍ਹਾ MSP ਖਰੀਦ ਗਰੰਟੀ ਕਾਨੂੰਨ, ਸਵਾਮੀਨਾਥਨ ਆਯੋਗ ਤਹਿਤ ਫਸਲਾਂ ਦੇ ਭਾਅ, ਕਰਜ਼ ਮਾਫੀ ਤੇ ਮਨਰੇਗਾ ਮਜ਼ਦੂਰੀ ਸਹਿਤ 13 ਮੰਗਾਂ ਨੂੰ ਲੈ ਕੇ ਮੋਰਚਾ ਚੱਲ ਰਿਹਾ ਹੈ। ਇਹ ਮੋਰਚਾ 13 ਫਰਵਰੀ ਤੋਂ ਚੱਲ ਰਿਹਾ ਹੈ ਤੇ ਜਿਹੜਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਰੱਖਿਆ, 26 ਨਵੰਬਰ ਤੋਂ ਬੈਠੇ ਨੇ, ਅੱਜ 54ਵਾਂ ਦਿਨ ਹੈ। ਤੇ ਜਿਹੜੇ 111 ਯੋਧੇ ਨਵੇਂ ਜਗਜੀਤ ਸਿੰਘ ਡੱਲੇਵਾਲ ਨੇ, ਉਹਨਾਂ ਦੇ ਮਰਨ ਵਰਤ ਨੂੰ ਅੱਜ ਚੌਥਾ ਦਿਨ ਹੈ। ਤੇ ਆਪਾਂ ਦੇਖ ਰਹੇ ਹਾਂ, ਹੁਣੇ ਤੁਹਾਨੂੰ ਜਿਹੜੀ ਪਹਿਲੀ ਵੀਡੀਓ 'ਚ ਦਿਖਾਇਆ ਗਿਆ ਹੈ ਵੀ ਕਿਵੇਂ ਮਾਲਸ਼ਾਂ ਜਿਹੜੇ ਵਲੰਟੀਅਰ ਇੱਕ ਦੂਜੇ ਦੀਆਂ ਕਰ ਰਹੇ ਨੇ। ਜਿਹੜੇ ਸਾਥੀ ਬੈਠੇ ਨੇ, ਇਹਨਾਂ ਦੇ ਹੌਸਲੇ ਨੂੰ, ਇਹਨਾਂ ਦੇ ਸਿਦਕ ਨੂੰ ਸਿਰ ਝੁਕਦਾ ਹੈ ਵੀ ਇਹਨਾਂ ਨੇ ਆਪਣੇ ਪੂਰੇ ਦੇਸ਼ ਦੀ MSP ਦੀ ਖਰੀਦ ਦੀ ਗਰੰਟੀ ਕਾਨੂੰਨ ਦੀ ਮੰਗ ਨੂੰ ਲੈ ਕੇ ਆਪਣੇ ਆਪਣੇ ਤੇ ਤਸੀਹੇ ਝੱਲ ਰਹੇ ਨੇ। ਕਹਿਣਾ ਬਹੁਤ ਸੌਖਾ ਹੈ ਮਰਨ ਵਰਤ ਜਾਂ ਅਨਾਜ ਨੂੰ ਛੱਡਣਾ, ਲੇਕਿਨ ਇਹ ਜਿਹੜੇ ਇਹਨਾਂ ਤੇ ਬੀਤ ਰਹੀ ਹੈ, ਇਹਨਾਂ ਦੇ ਚਿਹਰੇ ਨੇ ਅੱਜ ਜਿਹੜੇ ਹੈ ਤੁਸੀਂ ਦੇਖ ਸਕਦੇ ਹੋ, ਗਦਗਦ ਕਰਦੇ ਚਿਹਰੇ ਸੀ ਤੇ ਅੱਜ ਕੀ ਹਾਲਾਤ ਹੈ। ਕਈਆਂ ਦਾ ਸਿਰ ਦਰਦ ਹੁੰਦਾ ਜਦੋਂ ਲੱਤਾਂ ਦੁਖਦੀਆਂ ਨੇ, ਇੱਕ ਦੂਜੇ ਦੀਆਂ ਲੱਤਾਂ ਮੰਡ ਕੇ, ਲੇਕਿਨ ਚੜ੍ਹਦੀ ਕਲਾ 'ਚ ਇੱਕ ਦੂਸਰੇ ਨੂੰ ਹੌਸਲਾ ਦੇ ਕੇ ਚੱਲ ਰਹੇ ਨੇ। ਤੇ ਸਾਰੇ ਭਰਾਵਾਂ ਨੂੰ ਅਪੀਲ ਹੈ, ਵੱਡੀ ਤੋਂ ਵੱਡੀ ਗਿਣਤੀ 'ਚ ਖਨੌਰੀ ਮੋਰਚੇ ਤੇ ਪਹੁੰਚੋ, ਇੱਥੇ ਆ ਕੇ ਹਾਜ਼ਰੀਆਂ ਭਰੋ ਤੁਹਾਡੇ ਸਾਰਿਆਂ ਦੀ। ਤੇ ਕਿਉਂਕਿ ਸਰਕਾਰ ਗੂੰਗੀ ਬਹਿਰੀ ਹੋ ਚੁੱਕੀ ਹੈ, ਸਰਕਾਰ ਘਮੰਡ 'ਚ ਡੁੱਬੀ ਹੋਈ ਹੈ। ਤੇ ਇੱਥੇ ਆ ਕੇ, ਕਿਉਂਕਿ ਰਾਤ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ 2 ਵਜੇ ਦੇ ਕਰੀਬ ਖਰਾਬ ਹੋ ਗਈ ਸੀ, ਉਲਟੀਆਂ ਆਈਆਂ, ਉਹ ਵੀ ਤੁਸੀਂ ਜਿਹੜੀ ਵੀਡੀਓ ਰਾਹੀਂ ਦੇਖਿਆ ਹੋਊਗਾ। ਤੇ ਪਾਣੀ ਕੱਲ੍ਹ ਦਾ ਨਹੀਂ ਜਾ ਰਿਹਾ, ਉਹਨਾਂ ਦੇ ਹਾਲਾਤ ਨਾਜ਼ੁਕ ਨੇ। ਇੱਕ ਤਰਫ ਪੰਜਾਬ ਸਰਕਾਰ ਫਾਰਮੈਲਿਟੀ ਪੂਰੀ ਕਰਨ ਨੂੰ ਕਦੇ ਅਧਿਕਾਰੀਆਂ ਨੂੰ ਭੇਜਦੀ ਹੈ, ਕਦੇ ਕੋਈ ਆ ਰਿਹਾ, ਕਦੇ ਕੋਈ ਆ ਰਿਹਾ, ਲੇਕਿਨ ਜਿਹੜੀ ਇਹ ਘਮੰਡੀ ਸਰਕਾਰ ਘਮੰਡ 'ਚ ਡੁੱਬੀ ਹੋਈ ਹੈ, ਇਹ ਅਜੇ ਤੱਕ ਗੱਲਬਾਤ ਤੇ ਨਹੀਂ ਆ ਰਹੀ। ਤੇ ਇਹੀ ਅਪੀਲ ਹੈ, ਖਨੌਰੀ ਮੋਰਚੇ ਤੇ ਵਹੀਰਾਂ ਘੱਤ ਤੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।